ਭਾਜੀ ਨਾਲ ਹੋਇਆ ਏਦਾਂ, ਭਾਜੀ ਅੱਜ ਬਾਜ਼ਾਰ 'ਚ ਗੱਡੀ ਲੈ ਕੇ ਘੁੰਮਦਾ ਸੀ, ਕੁੜੀ ਨੇ ਲਿਆ ਕੇ ਵਿੱਚ ਮਾਰੀ। ਭਾਵੇਂ ਇੱਧਰ ਨੂੰ ਚੱਲ ਜਾਓ, ਭਾਵੇਂ ਇੱਧਰ ਨੂੰ ਚੱਲ ਜਾਓ, ਦੋ ਹੀ ਪਾਸੇ ਰਕਸ਼ੇ ਰਸ਼ ਪਿਆ ਹੁੰਦਾ ਸਵੇਰ ਨੂੰ। ਇਹ ਫੜ ਕੇ ਬੋਲਣਾ ਪੈਣਾ ਹੈ ਕਿਉਂਕਿ ਮਾਈਕ ਹਿਲਦਾ ਬਹੁਤ। ਆਹ ਦੇ ਕਿੱਦਾਂ ਲਸ਼ਕਦੀ ਹੈ ਨਾ ਬਿਜਲੀ। ਮਿੱਤਰੋ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਵੇਰ ਦੇ ਮਾੜਾ ਜਿਹਾ ਬਿਜੀ ਸੀਗੇ, ਭਾਜੀ ਹੁਣੀ ਵੀ ਬਿਜੀ ਸੀ, ਮੈਂ ਵੀ ਮਾੜਾ ਜਿਹਾ ਘਰੇ ਸੀਗਾ, ਕੰਮ ਜਿਹਾ ਕਰਾਉਣਾ। ਤੇ ਹੁਣ ਅਸੀਂ ਬੰਗੇ ਆਏ ਸੀਗੇ ਮਾੜਾ ਜਿਹਾ, ਇੱਥੇ ਵੀ ਇੱਕ ਕੰਮ ਸੀ, ਚਲੋ ਹੋ ਗਿਆ ਕੰਮ ਵਧੀਆ। ਦੇਖੋ ਬੰਗਿਆ ਚੱਲੇ ਆ ਹੁਣ ਫਗਵਾੜੇ ਜਾਣਾ ਭਾਜੀ। ਪਹਿਲਾਂ ਆਪਾਂ ਉਹ ਲੈ ਆਈਏ ਯਾਰ ਭਾਜੀ, ਬੈੱਡ ਦੇ ਸਪੋਰਟਰ ਜਿਹਾ,
ਹਾਂ, ਕੀ ਲੈਣਾ? ਸਪੋਰਟਰ ਜਾਂ ਲੈ ਆਉਣਾ ਸਪੋਰਟਰ
ਸਪੋਰਟਰ ਜਿਹਾ ਲੈ ਕੇ ਆਉਣੇ ਬੈੱਡ ਦਾ। ਚੱਲਦੇ ਆ ਫਿਰ ਫਗਵਾੜੇ ਨੂੰ। ਬੱਦਲ ਵਾਹ ਹੋ ਗਿਆ, ਮੈਨੂੰ ਲੱਗਦਾ ਕੱਲ੍ਹ ਮੀਂਹ ਆਊ, ਬਹੁਤ ਬੱਦਲ ਹੋ ਗਿਆ।
ਦੱਸਿਆ ਨਾ ਤੇ।
ਨੈਟ ਤੇ ਭਾਜੀ ਦੱਸਿਆ ਮੈਨੂੰ, ਦੇਖ ਲੈਂਦੇ ਆ। ਪਿੰਡ ਆ ਗਿਆ ਮਿੱਤਰੋ, ਤੇ ਹੁਣ ਸ਼ਹਿਰ ਨੂੰ ਚੱਲਦੇ ਆ। ਆਹ ਗੇੜੀਆਂ ਦੇਈ ਜਾਂਦਾ, ਪਹਿਲਾਂ ਕਹਿੰਦਾ ਜਾਣਾ ਆ, ਹੁਣ ਕਹਿੰਦਾ ਕੰਮ ਕੰਮ ਆ ਗਿਆ।
ਮੈਂ ਕਦੋਂ ਗਿਆ ਜਾਣਾ?
ਗੇੜੀ ਬਾਜ ਆ ਸਿਰੇ ਦਾ, ਗੇੜੀ ਬਾਜ।
ਕੰਮ ਆ ਭਰਾ।
ਮਿੱਤਰੋ ਚੱਲੇ ਆ ਹੁਣ ਆਪਾਂ ਫਗਵਾੜੇ ਨੂੰ, ਘੁੰਮ ਫਿਰ ਆਈਏ ਹਨਾ ਭਾਜੀ।
ਬਿਜਲੀ ਦਿਖਾ, ਬਿਜਲੀ ਦਾ।
ਕੱਲ ਥੋੜਾ ਕੰਮ ਹੋਇਆ ਸੀ, ਕੱਲ ਤਾਂ ਲੇਟ।
ਅਸੀਂ ਅੱਜ ਕੰਮ ਨਿਬੇੜ ਕੇ ਆਏ ਆ ਇੱਕ ਬਹੁਤ ਜ਼ਰੂਰੀ।
ਹਾਂਜੀ, ਬਹੁਤ ਜ਼ਰੂਰੀ ਹੈ ਕੰਮ ਨਿਬੇੜੇ ਆ। ਤੇ ਇੱਕ ਆਪਾਂ ਹੁਣ ਸ਼ਹਿਰ ਇੱਕ ਸਟਾਪਰ ਜਿਹਾ ਲੈਣੇ ਆ ਤੇ ਇੱਕ ਲਾਈਟ ਲੈਣੀ ਆ। ਉਹ ਬਾਹਰ ਚੱਕਿਆ ਭਾਜੀ ਤੂੰ?
ਸਾਲਾ ਬਾਲਾ ਉਹਦਾ ਚੱਕਿਆ ਹੀ
ਚਲੋ ਜੀ, ਉਹ ਕੱਲ ਤੇ ਗੱਲ ਆ ਗਈ, ਕੱਲ ਤੇ ਆ ਗਈ ਆ, ਸਵੇਰ ਨੂੰ ਚੱਲਾਂਗੇ।
ਹੁਣ ਉਹ ਕੱਲ ਤੇ ਆ ਗਏ, ਸਵੇਰ ਨੂੰ ਚੱਲਾਂਗੇ ਹੁਣ।
ਚਲੋ ਮਿੱਤਰੋ, ਨਾਲੇ ਸਾਨੂੰ ਦਿਖਾਉਣੇ ਆ, ਬਿਜਲੀ ਬਹੁਤ ਲਸ਼ਕਦੀ ਪਈ ਆ, ਮੋਹਰੇ ਬੱਦਲ ਹੋਇਆ ਨਾ ਸਾਡੇ। ਮਿੱਤਰੋ ਬਿਜਲੀ ਬਹੁਤ ਲਸ਼ਕਦੀ ਪਈ ਆ, ਨਾਲੇ ਹਨੇਰੀ ਚੱਲਦੀ ਪਈ ਆ ਅੱਜ। ਮਾਈਕ ਫੜ ਕੇ ਬੋਲਣਾ ਪੈਣਾ ਆ ਕਿਉਂਕਿ ਮਾਈਕ ਹਿਲਦਾ ਬਹੁਤ। ਆਹ ਦੇ ਕਿੱਦਾਂ ਲਸ਼ਕਦੀ ਹੈ ਨਾ ਬਿਜਲੀ। ਬਾਕੀ ਚੱਲਦੇ ਆ ਹੁਣ ਫਗਵਾੜੇ ਨੂੰ, ਘੁੰਮ ਫਿਰ ਕੇ ਆਉਣੇ ਆ, ਨਾਲੇ ਮਾਹੌਲ ਚਾਲ ਦਿਖਾਉਣੇ ਤੁਹਾਨੂੰ ਦੁਬਾਰਾ ਤੋਂ ਫੇਰ ਇੱਕ ਵਾਰੀ ਅੱਜ। ਜੋ ਲੈਣਾ ਸੀ ਮਿੱਤਰੋ ਉਹ ਤਾਂ ਮਿਲਿਆ ਨਹੀਂ, ਤੇ ਸਵੇਰ ਨੂੰ ਹੀ ਹੁਣ ਸਵੇਰ ਤੇ ਗੱਲ ਆ ਗਈ, ਹੁਣ ਘੁੰਮਦੇ ਫਿਰਦੇ ਆ। ਹਾਂ, ਇੱਥੇ ਬਹੁਤ ਚਾਨਣ ਆ। ਆ ਗਿਆ ਮਿੱਤਰੋ ਬਾਜ਼ਾਰ ਚ ਮੇਨ। ਲੱਖ ਲੱਖ ਵਧਾਈਆਂ, ਇਹ ਕਾਹਦੀਆਂ ਵਧਾਈਆਂ ਪਤਾ ਨਹੀਂ। ਚਲੋ ਦੇਖੋ ਮਿੱਤਰੋ ਰੌਣਕ ਬਾਜ਼ਾਰ ਤੇ ਦੁਬਾਰਾ ਇੱਕ ਵਾਰੀ ਫੇਰ। ਦੇਖੋ ਮਿੱਤਰੋ, ਭਾਵੇਂ ਇੱਧਰ ਨੂੰ ਚੱਲ ਜਾਓ, ਭਾਵੇਂ ਇੱਧਰ ਨੂੰ ਚੱਲ ਜਾਓ, ਦੋ ਹੀ ਪਾਸੇ ਰਕਸ਼ੇ ਰਸ਼ ਪਿਆ ਹੁੰਦਾ ਸਵੇਰ ਨੂੰ, ਦੁਪਹਿਰ ਨੂੰ। ਐਤਵਾਰ ਨੂੰ ਉੱਦਾਂ ਬੰਦ ਹੁੰਦਾ ਥੋੜਾ ਬਹੁਤ ਬਾਜ਼ਾਰ, ਪਰ ਫੇਰ ਵੀ ਅੱਛੇ ਰਸ਼ ਹੁੰਦਾ ਇੱਥੇ।
ਘੁੰਮੀ ਜਾਂਦੇ ਆ ਮਿੱਤਰੋ। ਅੱਜ ਬਲੌਗ ਨਹੀਂ ਬਣਿਆ, ਜਿੱਦੇ ਬਲੌਗ ਬਣਾਉਣਾ ਪੈਣਾ ਆ, ਕਿਉਂਕਿ ਹੁਣ ਸੀਰੀ ਟੁੱਟ ਜਾਣੀ ਜੇ ਰੋਜ਼ ਨਾ ਪਾਇਆ ਬਲੌਗ। ਮਜਬੂਰੀ ਆ ਹੁਣ, ਕੀ ਕਰ ਸਕਦੇ ਹਾਂ। ਬਲੌਗ ਅੱਜ ਦਿਨੇ ਬਣਿਆ ਨੀ, ਕੰਮ ਕਰਦੇ ਸੀ, ਕੰਮ ਵੀ ਜ਼ਰੂਰੀ ਆ ਘਰ ਦੇ, ਬਲੌਗ ਵੀ ਜ਼ਰੂਰੀ ਆ। ਮੀਂਹ ਵੀ ਆ ਗਿਆ ਦਿਨੇ ਵੀ ਮਿੱਤਰੋ, ਮੀਂਹ ਬਹੁਤ ਪਿਆ, ਅੱਜ ਮੈਂ ਭਿੱਜ ਗਿਆ, ਗਿਆ ਸੀ ਮੈਂ ਕੰਮ ਇੱਕ। ਬਾਕੀ ਘੁੰਮਦੇ ਫਿਰਦੇ ਹਾਂ ਹੁਣ, ਕੀ ਕਰ ਸਕਦੇ ਹਾਂ। ਚਲੋ ਭਾਜੀ ਨਾਲ ਅੱਜ ਹੋਇਆ ਹਾਦਸਾ ਇੱਕ, ਤੇ ਕੀ ਹੋਇਆ ਭਾਜੀ? ਮਾੜਾ ਜਿਹਾ ਮਾਈਕ ਲਾ ਕੇ ਬੋਲ, ਕੀ ਹੋਇਆ ਦੱਸ ਭਾਜੀ, ਦੱਸ ਮਾੜਾ ਜਿਹਾ,
ਉਹ ਰਹਿਣ ਦੇ, ਕੁਛ ਨਹੀਂ ਹੋਇਆ, ਆਪਾਂ ਤੈਨੂੰ ਦੱਸਤਾ ਆ।
ਮੈਂ ਦੱਸਦਾ ਲਿਓ। ਚਲੋ ਭਾਜੀ ਨਾਲ ਹੋਇਆ ਏਦਾਂ, ਭਾਜੀ ਅੱਜ ਬਾਜ਼ਾਰ 'ਚ ਗੱਡੀ ਲੈ ਕੇ ਘੁੰਮਦਾ ਸੀ, ਕੁੜੀ ਨੇ ਲਿਆ ਕੇ ਵਿੱਚ ਮਾਰੀ ਸਾਈਡ ਤੋਂ, ਜਿਹੜਾ ਓਵਰ ਉਹ ਦੂਜੀ ਸਾਈਡ ਤੋਂ ਆਉਂਦੀ ਪਈ ਸੀ, ਕੱਟ ਮਾਰਨ ਲੱਗੀ, ਸਿੱਧਾ ਹੀ ਲਾ ਕੇ ਟਾਇਰ 'ਤੇ ਮਾਰੀ। ਉਹ ਚਲੋ ਹੌਲੀ ਵੱਜੀ ਤਾਂ ਬਚਾਅ ਹੋ ਗਿਆ, ਜੇ ਕਿਤੇ ਤੇਜ਼ ਵੱਜਦੀ ਫਿਰ ਗਾਲਾਂ ਭਾਜੀ ਨੂੰ, ਮਤਲਬ ਨਾਮ ਭਾਜੀ ਦਾ ਲੱਗ ਜਾਣਾ ਸੀ ਕਿ ਭਾਜੀ ਨੇ, ਤੁਹਾਨੂੰ ਪਤਾ ਹੀ ਆ ਅੱਜ ਅੱਜ ਕੱਲ੍ਹ ਕੁੜੀਆਂ ਦੀ ਸੁਣਵਾਈ ਬਹੁਤ ਆ, ਭਾਜੀ ਦੇ ਫਿਰ ਗੱਲ ਆ ਜਾਣੀ ਸੀ ਸਾਰੀ। ਤੇ ਮੁੰਡੇ ਨੇ ਕੁੜੀ ਦੀ ਸਕੂਟਰੀ ਮਾਰੀ, ਇਹ ਹੋ ਜਾਣਾ ਸੀ ਫੇਰ। ਤੇ ਫੇਰ ਹੁਣ ਭਾਜੀ ਨੇ ਉਤਰ ਕੇ ਚੰਗਾ ਬੋਲਿਆ ਬੋਲਿਆ, ਸਾਰੇ ਕਹਿੰਦੇ ਸੀ, ਮੈਂ ਵੀ ਮੈਂ ਤਾਂ ਚਲੋ ਨਹੀਂ ਸੀਗਾ ਨਾਲ, ਮੈਨੂੰ ਭਾਜੀ ਨੇ ਦੱਸਿਆ ਮੈਨੂੰ, ਤੇ ਕੁੜੀ ਨੂੰ ਸਾਰਿਆਂ ਨੇ ਬੋਲਿਆ ਬੋਲਿਆ ਕਿ ਤੂੰ ਦੇਖ ਕੇ ਚਲਾਇਆ ਕਰ। ਭਾਜੀ ਨੇ ਗਾਲਾਂ ਗੂਲਾਂ ਵੀ ਕੱਢ ਦਿੱਤੀ ਆ, ਭਾਜੀ ਨੂੰ ਗੁੱਸਾ ਜਲਦੀ ਆ ਜਾਂਦਾ ਨਾ, ਗਾਲਾਂ ਗੂਲਾਂ ਵੀ ਕੱਢ ਦਿੱਤੀ ਆ ਭਾਜੀ ਨੇ।
ਆਵੇ ਆਂਟੀ ਦੇ
ਕੋਈ ਨੀ ਦੇਖੀ ਜਾਵੇ ਆਂਟੀ ਨੂੰ, ਇਹ ਕੀ ਹੋਇਆ ਤੇ ਹਨਾ, ਚਲੋ ਕੋਈ ਨੀ।
ਉਹ ਕਹਿੰਦੀ ਆ ਕੀ ਭੋਰੀ ਜਾਂਦੇ ਆ।
ਬਾਕੀ ਮਿੱਤਰੋ ਦੇਖ ਕੇ ਆ ਕੁੜੀਆਂ ਜਿਹੜੀਆਂ ਵੀ ਬਲੌਗ ਦੇਖਦੀਆਂ, ਧਿਆਨ ਨਾਲ ਚਲਾਇਆ ਕਰੋ ਮਾੜਾ ਜਿਹਾ। ਮੋਹਰੇ ਬੰਦੇ ਕਈ ਠੰਡੇ ਹੁੰਦੇ ਆ, ਕਈ ਭਾਜੀ ਵਰਗੇ ਜ਼ਿਆਦਾ ਗਰਮ ਹੁੰਦੇ ਆ। ਖਾ ਪੀ ਕੇ ਮਿਲਦੇ ਆ ਮਿੱਤਰੋ, ਆ ਗਏ ਅੰਦਰ। ਗਾਣੇ ਚੱਲ ਪਿਆ, ਕਾਪੀਰਾਈਟ ਆ ਜਾਣਾ ਨਾ। ਮਿਲਦੇ ਆ ਹੁਣ ਖਾ ਪੀ। ਆ ਵੀ ਆ ਗਏ ਦੋ ਜਾਣੇ। ਹੈਲੋ ਕਰੋ ਓਏ, ਹੈਲੋ ਹੈਲੋ ਕਰ। ਖਾ ਪੀ ਲਿਆ ਮਿੱਤਰੋ ਤੇ ਚੱਲਦੇ ਆ ਹੁਣ, ਘੁੰਮਦੇ ਫਿਰਦੇ ਆ ਦੁਬਾਰਾ ਫੇਰ ਕੰਟੀਨਿਊ ਗੇੜੀ ਜਾਣਗੇ ਮਿੱਤਰੋ। ਹਾਂ ਨਹੀਂ ਮਾਰੀ ਜਾਂਦੇ ਬੋਲਦਾ ਯਾਰ। ਇੱਧਰਲੀ ਸਾਈਡ ਮਿੱਤਰੋ ਗੇੜੀ ਮਾਰਨ ਆ ਗਿਆ ਤੇ ਪੁਲਿਸ ਵਾਲੇ ਜਾਂਦੇ ਸੀਗੇ ਮੋਹਰੇ, ਅਸੀਂ ਹੌਲੀ ਕਰ ਲਿਆ ਹੋਇਆ, ਉਹ ਹਜੇ ਵੀ ਮੋਹਰੇ ਹੀ ਆ ਸਾਡੇ। ਬਾਕੀ ਪਤਾ ਨਹੀਂ ਖੜੇ ਹੋਣਗੇ ਤਾਂ ਮੋੜ ਲਵਾਂਗੇ ਪਿੱਛੇ ਨੂੰ, ਕਿਉਂਕਿ ਰੋਜ਼ ਰੋਜ਼ ਬੋਤਲਾਂ ਨਹੀਂ ਦੇਖ ਹੁੰਦੀਆਂ ਸਾਡੇ ਕੋਲ। ਇੰਨੇ ਪੈਸੇ ਹੈ ਨਹੀਂ ਹੈ ਨਾ ਭਾਜੀ, ਇੰਨੇ ਹੈ ਨਹੀਂ ਸਾਡੇ ਕੋਲ।
ਅਸੀਂ ਕਿਹੜਾ ਲੈਂਡ ਲਾਉਣ ਆ ਭਰਾਵਾ।
ਹਾਂ, ਅੱਗੇ ਪੈਸਿਆਂ ਕਰਕੇ ਤੇ ਚੰਗਾ ਕੁਛ ਹੋ ਗਿਆ ਮਿੱਤਰੋ। ਉੱਧਰ ਘੁੰਮ ਫਿਰ ਕੇ ਆ ਗਏ ਆ ਤੇ ਚੱਲੇ ਆ ਹੁਣ ਇੱਧਰ ਨੂੰ ਦੁਬਾਰਾ ਫੇਰ ਘੁੰਮਣ। ਦਿਲ ਹੀ ਨਹੀਂ ਲੱਗਦਾ ਮਿੱਤਰੋ ਅੱਜ ਫੇਰ, ਅੱਜ ਮੂਡ ਜਿਹਾ ਖਰਾਬ ਹੋਇਆ।
ਗੱਲ ਕੋਈ ਵੀ ਨਹੀਂ ਹੋਈ, ਉਦਾਂ ਹੀ ਮੂਡ ਖਰਾਬ ਹੋਇਆ ਘਰੇ ਬਹਿ ਬਹਿ ਕੇ। ਸਵੇਰ ਦੇ ਕੰਮ ਕਰੀ ਜਾਂਦੇ ਆ, ਲੱਤਾਂ ਬਾਹਾਂ ਦੁਖਣ ਲੱਗੀਆਂ। ਇੱਕ ਮੈਂ ਦੌੜਨ ਵੀ ਨਹੀਂ ਗਿਆ ਅੱਜ। ਅੱਜ ਕੱਲ੍ਹ ਨੂੰ ਜਾਊਂਗਾ ਮਿੱਤਰੋ ਦੌੜਨ। ਅੱਜ ਮੈਂ ਫੋਨ ਸਾਇਲੈਂਟ ਲਾ ਕੇ ਸੌਂ ਗਿਆ ਸੀ, ਮੈਨੂੰ ਗਾਲਾਂ ਕੱਢੀ ਜਾਂਦਾ ਮੁੰਡਾ, ਤੂੰ ਕਹਿੰਦਾ ਗੇੜੀ ਦੇ ਗਿਆ। ਕੱਲ੍ਹ ਨੂੰ ਮੈਂ ਜ਼ਰੂਰ ਜਾਊਂਗਾ ਮਿੱਤਰੋ, ਕਿਉਂਕਿ ਮੈਂ ਮਾੜਾ ਜਿਹਾ ਢਿੱਡ ਘਟਾਉਣਾ ਹੈ ਨਾ। ਦੱਸਾਂਗੇ ਅੱਗੇ ਵੀ, ਅੱਗੇ ਆਪਣੇ ਹੈਗੇ ਪ੍ਰੋਗਰਾਮ ਪ੍ਰੋਗਰਾਮ ਜਿਹਾ, ਤੇ ਢਿੱਡ ਮਾੜਾ ਜਿਹਾ ਅੰਦਰ ਹੋਵੇ ਵਧੀਆ ਲੱਗਦਾ ਹੈ। ਕਾਹ ਜਿਮ ਆ ਇੱਥੇ, ਹਜੇ ਕਾਤ ਨਹੀਂ ਹੈਗੀ, ਲੱਗ ਜਾਵਾਂਗੇ ਇੱਥੇ ਵੀ ਜਦੋਂ ਕਾਤ ਹੋਊਗੀ। ਹੁਣ ਇੱਥੇ ਰੁਕਿਆ ਮਿੱਤਰੋ, ਆਂਡੇ ਖਾ ਲਈਏ ਥੋੜੇ, ਡਾਈਟ ਵੀ ਪੂਰੀ ਕਰਨੀ ਜ਼ਰੂਰੀ ਆ। ਕਿੰਨੇ ਕਰਾਏ ਭਾਜੀ? ਦੋ ਤਿੰਨ ਕੀ ਕਰਾਉਣੇ ਨੇ, ਇੰਨੇ ਨਹੀਂ ਖਾਣੇ ਮੈਂ। ਘੁੰਮ ਫਿਰ ਲਿਆ ਆ ਤੇ ਬਾਕੀ ਮਾੜੇ ਜਿਹੇ ਵਿਊ ਜ਼ਿਆਦਾ ਹੁਣ ਥੋੜੇ ਜਿਹੇ ਜ਼ਿਆਦਾ ਹੀ ਡਾਊਨ ਆਉਣ ਲੱਗ ਪਏ ਆ, ਹਨਾ ਭਾਜੀ? ਮੈਂ ਮਾੜਾ ਜਿਹਾ ਸਪੋਰਟ ਕਰਿਆ ਕਰੋ, ਦੇਖਿਆ ਕਰੋ ਮਿੱਤਰੋ, ਫੇਰ ਹੀ ਫੇਰ ਹੀ ਗਰੋ ਹੋਣਾ ਚੈਨਲ ਆਪਣਾ, ਜੇ ਦੇਖੂਗੇ ਸਾਰੇ। ਨਹੀਂ ਤਾਂ ਇੱਥੇ ਰਹਿ ਜਾਣਾ ਆਪਾਂ ਪੰਜਾਹ ਸੱਠ ਵਿਊ ਤੇ। ਪਹਿਲਾਂ ਤਾਂ ਆਉਣ ਲੱਗ ਪਿਆ ਸੀ ਥੋੜੇ ਜਿਹੇ ਸਾਢੇ ਕੁ ਤਿੰਨ ਚਾਰ ਸੌ ਕੁ, ਵਧਣ ਲੱਗ ਪਿਆ ਸੀ ਹੌਲੀ ਹੌਲੀ। ਦੋ ਕੁ ਵਿਊਆਂ ਨੂੰ ਅਹ ਦੋ ਕੁ ਵੀਡੀਓ ਨੂੰ ਵਿਊ ਆਏ ਆ ਹਜ਼ਾਰ ਹਜ਼ਾਰ ਤੋਂ, ਇੱਕ ਨੂੰ ਤਾਂ ਦੋ ਕੁ ਹਜ਼ਾਰ ਵੀ ਆਏ ਆ। ਮਾੜਾ ਜਿਹਾ ਕਰਿਆ ਕਰੋ ਸਪੋਰਟ ਜ਼ਿਆਦਾ, ਫੇਰ ਇਹ ਕੁਛ ਬਣਨਾ ਆਪਣਾ। ਤੇ ਬਾਕੀ ਅਸੀਂ ਤਾਂ ਹੁਣ ਰੋਜ਼ ਵੀਡੀਓ ਬਣਾਇਆ ਕਰਨੀ ਆ, ਅਸੀਂ ਤਾਂ ਸੋਚ ਲਿਆ ਰੋਜ਼ ਹੀ ਬਣਾਵਾਂਗੇ, ਰੋਜ਼ ਹੀ। ਮਤਲਬ ਜਿੰਨਾ ਟਾਈਮ ਸਾਡੇ ਤੋਂ ਚਾਹੇ ਬਣੇ ਚਾਹੇ ਨਾ, ਅਸੀਂ ਰੋਜ਼ ਹੀ ਬਣਾਉਣੀ ਆ, ਅਸੀਂ ਬਸ ਇਹ ਸੋਚ ਲਿਆ। ਧੱਕੇ ਨਾਲ ਹੀ ਬਣਾਉਣੀ, ਜਿੱਦਾਂ ਅੱਜ ਬਣੀ ਨਹੀਂ, ਅਸੀਂ ਫੇਰ ਵੀ ਧੱਕੇ ਨਾਲ ਹੀ ਬਣਾਉਣ ਲੱਗੇ ਹਾਂ। ਬਾਕੀ ਤੁਸੀਂ ਸਪੋਰਟ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਸਾਰੇ ਜਾਣੇ। ਕਮੈਂਟ ਬਹੁਤ ਘੱਟ ਕਰਦੇ, ਲਾਈਕ ਵੀ ਨਹੀਂ ਕਰਦੇ, ਦੇਖ ਸਾਰੇ ਲੈਂਦੇ, ਲਾਈਕ ਵੀ ਨਹੀਂ ਕਰਦੇ। ਪਰ ਬਾਕੀ ਮਰਜ਼ੀ ਆ ਸਾਰਿਆਂ ਦੀ ਹੈ ਨਾ, ਪਰ ਆਪਾਂ ਕਹਿੰਦੇ ਪੰਜਾਬੀ ਦੇ ਲੋਕਾਂ ਨੂੰ, ਆਪਣੇ ਭਰਾਵਾਂ ਨੂੰ ਸਪੋਰਟ ਕਰਿਆ ਕਰੋ, ਕਿਉਂਕਿ ਸਾਰੇ ਜਿੱਦਾਂ ਦਿੱਲੀ ਦੁੱਲੀ ਵਾਲੇ ਬਲੌਗਰ ਸਾਰੇ ਮਤਲਬ ਹੈਟ ਆ, ਸਾਰਿਆਂ ਪੈਸੇ ਮੋਟਾ ਛਾਪਦੇ ਆ। ਪੈਸਿਆਂ ਦਾ ਚਲੋ ਕੋਈ ਨਹੀਂ, ਸਾਨੂੰ ਸਪੋਰਟ ਕਰਿਆ ਕਰੋ, ਅਸੀਂ ਮਾੜਾ ਜਿਹਾ ਫੇਮਸ ਹੋਣਾ, ਅਸੀਂ ਵੀ ਦੱਸਣਾ ਲੋਕਾਂ ਨੂੰ ਅਸੀਂ ਵੀ ਹੈਗੇ ਆ, ਹਨਾ ਭਾਜੀ? ਸਾਨੂੰ ਵੀ ਥੋੜੇ ਬਹੁਤ ਬੰਦੇ ਜਾਣ, ਸਾਡੇ ਨਾਲ ਕੋਈ ਫੋਟੋ ਫਾਟੋ ਕਰਾਵੇ। ਮੂੰਹ ਤਾਂ ਹੈ ਨਹੀਂ ਫੋਟੋ ਵਾਲਾ, ਪਰ ਫੇਰ ਵੀ ਕਰਾਵੇ ਕੋਈ। ਦਿਲ ਤਾਂ ਬਹੁਤ ਕਰਦਾ, ਚਲੋ ਬਾਕੀ ਸਪੋਰਟ ਕਰਿਆ ਕਰੋ। ਬਾਕੀ ਹੁਣ ਚੱਲਦੇ ਆ ਪੈਕ।
ਪਿੰਡ ਆ ਗਿਆ ਸੀ ਮਿੱਤਰੋ ਤੇ ਫੇਰ ਘਰੇ ਆ ਗਿਆ ਸੀ। ਬਾਕੀ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੇ ਬਲੌਗ 'ਚ। ਸਪੋਰਟ ਕਰਿਓ ਮਿੱਤਰੋ ਮਾੜੀ ਜਿਹੀ ਪੰਜਾਬੀ ਭਰਾਵਾਂ ਦੀ, ਸਾਡੀ ਵੀ ਥੋੜ੍ਹੀ ਜਿਹੀ। ਚੰਗਾ ਜੀ, ਬਾਏ, ਕੱਲ੍ਹ ਦੇ ਬਲੌਗ 'ਚ ਮਿਲਦੇ ਹਾਂ।